ਦੋਸਤੋ, ਇੱਕ ਵਾਰ ਦੀ ਗੱਲ ਵਾ, ਇੱਕ ਪਿੰਡ ਦੇ ਵਿੱਚ ਇੱਕ ਵਪਾਰੀ ਆ ਕੇ ਠਹਿਰਦਾ ਆ। ਉਸ ਪਿੰਡ ਦੇ ਵਿੱਚ ਬਾਂਦਰਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਬਾਂਦਰ ਲੋਕਾਂ ਨੂੰ ਤੰਗ ਵੀ ਕਰਦੇ ਆ, ਜਿੱਥੇ ਹੁੰਦੇ ਤੁਹਾਨੂੰ ਪਤਾ ਆ ਸਭ ਨੂੰ। ਤੇ ਵਪਾਰੀ ਸੋਚਦਾ ਕਿਉਂ ਨਾ ਮੈਂ ਇਸ ਪਿੰਡ ਦੇ ਵਿੱਚ ਆਪਣਾ ਬਿਜ਼ਨਸ ਕਰਾਂ। ਉਹ ਪਿੰਡ ਦੇ ਵਿੱਚ ਹੋਕਾ ਦਵਾ ਦਿੰਦਾ ਆ ਕਿ ਜਿਹੜਾ ਬੰਦਾ ਬਾਂਦਰ ਫੜ ਕੇ ਮੈਨੂੰ ਦੇਵੇਗਾ, ਮੈਂ ਉਸ ਨੂੰ ਇੱਕ ਬਾਂਦਰ ਦੀ ਕੀਮਤ ਦਸ ਰੁਪਏ ਦਊਂਗਾ। ਤੇ ਲੋਕ ਬੜੇ ਖੁਸ਼ ਹੁੰਦੇ ਆ, ਕਿਉਂਕਿ ਉਹਨਾਂ ਨੂੰ ਬਾਂਦਰ ਦੀ ਕੀਮਤ ਮਿਲਣੀ ਸੀ। ਇੱਕ ਬਾਂਦਰ ਉਹਨਾਂ ਨੂੰ ਤੰਗ ਕਰਦੇ ਸੀ, ਪਰੇਸ਼ਾਨ ਕਰਦੇ ਸੀ। ਲੋਕਾਂ ਨੇ ਬਾਂਦਰ ਫੜ ਫੜ ਕੇ ਉਸ ਵਪਾਰੀ ਨੂੰ ਦੇਣੇ ਸ਼ੁਰੂ ਕਰ ਦਿੱਤੇ ਤੇ ਜੋ ਕੀਮਤ ਸੀ ਵਪਾਰੀ ਉਹਨਾਂ ਨੂੰ ਦੇ ਦਿੰਦਾ ਸੀ। ਇੱਕ ਵਾਰ ਲੋਕਾਂ ਨੇ ਹਜ਼ਾਰ ਬਾਂਦਰ ਇਕੱਠਾ ਫੜ ਲਿਆ ਤੇ ਉਸ ਵਪਾਰੀ ਨੂੰ ਦੇ ਦਿੱਤਾ ਤੇ ਆਪਣੇ ਪੈਸੇ ਲੈ ਕੇ ਬੜੇ ਖੁਸ਼ ਹੁੰਦੇ ਆ ਤੇ ਘਰਾਂ ਨੂੰ ਚਲੇ ਜਾਂਦੇ ਆ। ਤੇ ਪਿੰਡ ਦੇ ਵਿੱਚ ਬਾਂਦਰਾਂ ਦੀ ਗਿਣਤੀ ਵੀ ਘਟ ਰਹੀ ਸੀ, ਬਾਂਦਰ ਵੀ ਘਟ ਗਏ ਸੀ। ਤੇ ਬਾਂਦਰ ਘਟਣ ਦੇ ਨਾਲ ਨਾਲ ਜਿਹੜਾ ਲੋਕਾਂ ਦੇ ਵਿੱਚ ਖੁਸ਼ੀ ਸੀ ਉਹ ਵੀ ਖਤਮ ਹੋ ਜਾਂਦੀ ਆ, ਜੋਸ਼ ਵੀ ਖਤਮ ਹੋ ਜਾਂਦਾ। ਵਪਾਰੀ ਸੋਚਦਾ ਆ ਹੁਣ ਲੋਕਾਂ ਨੂੰ ਫਿਰ ਦੁਬਾਰਾ ਕਿੱਦਾਂ ਇੱਧਰ ਲਾਇਆ ਜਾਵੇ। ਵਪਾਰੀ ਕੀ ਕਰਦਾ, ਦਸ ਦੀ ਜਗ੍ਹਾ ਵੀਹ ਰੁਪਏ ਡਬਲ ਰੇਟ ਕਰ ਦਿੰਦਾ ਆ ਤੇ ਪਿੰਡ ਦੇ ਵਿੱਚ ਦੁਬਾਰਾ ਹੋਕਾ ਦਵਾ ਦਿੰਦਾ। ਲੋਕਾਂ ਨੇ ਫਿਰ ਬਾਂਦਰ ਫੜ ਫੜ ਕੇ ਜਿਹੜੇ ਬਚੇ ਉਹ ਸੀ ਉਹ ਵਪਾਰੀ ਨੂੰ ਦੇਣੇ ਸ਼ੁਰੂ ਕਰ ਦਿੱਤੇ ਤੇ ਪਿੰਡ ਦੇ ਵਿੱਚ ਹੁਣ ਬਾਂਦਰ ਬਿਲਕੁਲ ਹੀ ਖਤਮ ਹੋ ਗਏ ਸੀ, ਥੋੜ੍ਹੇ ਬਹੁਤੇ ਬਚੇ ਹੋਣਗੇ। ਤੇ ਵਪਾਰੀ ਕੀ ਕਰਦਾ ਆ, ਲੋਕਾਂ ਨੂੰ ਫਿਰ ਹੋਕਾ ਦੇ ਕੇ ਕਹਿੰਦਾ ਆ ਕਿ ਮੈਂ ਤੁਹਾਨੂੰ ਬਾਂਦਰ ਦੀ ਡਬਲ ਕੀਮਤ ਦਊਂਗਾ, ਵੀਹ ਦੀ ਜਗ੍ਹਾ ਚਾਲੀ ਰੁਪਏ ਦਊਂਗਾ। ਲੋਕ ਫਿਰ ਖੁਸ਼ ਹੁੰਦੇ ਆ, ਜਿਹੜੇ ਬਚੇ ਕੁਛੇ ਬਾਂਦਰ ਸੀ ਉਹ ਫਿਰ ਵਪਾਰੀ ਨੂੰ ਫੜ ਕੇ ਦੇ ਆਉਂਦੇ ਆ ਤੇ ਆਪਣੇ ਪੈਸੇ ਲੈ ਕੇ ਘਰ ਆ ਜਾਂਦੇ ਆ। ਤੇ ਦੋਸਤੋ, ਕਿਸੇ ਵਜ੍ਹਾ ਕਰਕੇ ਵਪਾਰੀ ਨੂੰ ਉੱਥੋਂ ਜਾਣਾ ਪੈ ਜਾਂਦਾ ਆ ਤੇ ਉੱਥੇ ਇੱਕ ਬੰਦਾ ਕੰਮ ਤੇ ਰੱਖ ਜਾਂਦਾ। ਉਹ ਬੰਦਾ ਵੀ ਚਲਾਕ ਸੀ, ਉਹਨੇ ਵੀ ਲੋਕਾਂ ਨੂੰ ਇਕੱਠੇ ਕੀਤਾ ਤੇ ਕਿਹਾ ਕਿ ਤੁਸੀਂ ਇਹ ਜਿਹੜੇ ਵਪਾਰੀ ਦੇ ਬਾਂਦਰ ਆ ਮੇਰੇ ਕੋਲੋਂ ਸੱਠ ਰੁਪਏ ਦੇ ਵਿੱਚ ਖਰੀਦ ਲਓ। ਜਦੋਂ ਵਪਾਰੀ ਆਊਗਾ ਉਸਨੇ ਆਪਣੇ ਬਾਂਦਰ ਲੈਣ ਲਈ ਘੱਟੋ ਘੱਟ ਤੁਹਾਨੂੰ ਅੱਸੀ ਜਾਂ ਸੌ ਰੁਪਏ ਬਾਂਦਰ ਦੀ ਕੀਮਤ ਦੇਣੀ ਹੈ। ਤੇ ਲੋਕ ਵੀ ਖੁਸ਼ ਹੋ ਜਾਂਦੇ ਆ ਕਿ ਅਸੀਂ ਹੁਣ ਲੋਕਾਂ ਨੇ ਕੀ ਕੀਤਾ, ਜਿਹੜੇ ਵੀ ਉਹਨਾਂ ਦੇ ਘਰਾਂ ਦੇ ਵਿੱਚ ਜਮ੍ਹਾਂ ਪੂੰਜੀ ਸੀ ਉਹ ਸਾਰੀ ਇਕੱਠੀ ਕਰਕੇ ਉਸ ਵਪਾਰੀ ਤੋਂ ਸਾਰੇ ਬਾਂਦਰ ਖਰੀਦ ਲੈਂਦੇ ਆ, ਉਸ ਬੰਦੇ ਤੋਂ, ਵਪਾਰੀ ਦੇ ਬੰਦੇ ਤੋਂ। ਫਿਰ ਦੋਸਤੋ ਖੁਸ਼ ਹੋ ਕੇ ਘਰਾਂ ਨੂੰ ਚਲੇ ਜਾਂਦੇ ਆ ਤੇ ਕਈ ਦਿਨ ਲੰਘ ਜਾਂਦੇ ਆ, ਨਾ ਉੱਥੇ ਉਹ ਵਪਾਰੀ ਆਉਂਦਾ, ਜਿਹੜਾ ਉੱਥੇ ਬੰਦਾ ਵਪਾਰੀ ਰੱਖ ਕੇ ਗਿਆ ਸੀ ਉਹ ਵੀ ਚਲਾ ਜਾਂਦਾ ਆ। ਦੋਸਤੋ, ਇਹਨੂੰ ਕਹਿੰਦੇ ਆ ਸਟਾਕ ਮਾਰਕੀਟਿੰਗ। ਇਸੇ ਤਰ੍ਹਾਂ ਅੱਜ ਵਿਦੇਸ਼ੀ ਕੰਪਨੀਆਂ ਆਉਂਦੀਆਂ ਆ ਤੇ ਉਹ ਆਪਣੇ ਕੋਇਨ ਬਣਾਉਂਦੀਆਂ ਆ ਤੇ ਕਿਸੇ ਦੀ ਕੀਮਤ ਦਸ ਡਾਲਰ, ਵੀਹ ਡਾਲਰ, ਕਿਸੇ ਦੀ ਪੰਜਾਹ ਡਾਲਰ ਰੱਖ ਦਿੰਦੀਆਂ ਤੇ ਸਾਨੂੰ ਇਹ ਕਹਿੰਦੀਆਂ ਆ ਕਿ ਦੋ ਹਜ਼ਾਰ ਤੀਹ ਤਾਈਂ, ਦੋ ਹਜ਼ਾਰ ਪੈਂਤੀ ਤਾਈਂ ਇਸੇ ਕੋਇਨ ਦੀ ਕੀਮਤ ਤੁਹਾਨੂੰ ਘੱਟੋ ਘੱਟ ਪੰਜ ਸੌ ਡਾਲਰ ਮਿਲਣੀ ਹੈ। ਤੇ ਲੋਕ ਹਜ਼ਾਰਾਂ ਦੇ ਹਿਸਾਬ ਨਾਲ ਕੋਇਨ ਖਰੀਦ ਲੈਂਦੇ ਆ ਤੇ ਹਿਸਾਬ ਲਾਉਣ ਲੱਗ ਪੈਂਦੇ ਵੀ ਸਾਨੂੰ ਜਿਹੜੇ ਅਸੀਂ ਅੱਜ ਦਸ ਹਜ਼ਾਰ ਕੋਇਨ ਖਰੀਦੇ ਆ ਤੇ ਦੋ ਹਜ਼ਾਰ ਤੀਹ, ਦੋ ਹਜ਼ਾਰ ਪੈਂਤੀ ਤੱਕ ਉਹਨਾਂ ਦੀ ਕੀਮਤ ਕਰੋੜਾਂ ਦੇ ਵਿੱਚ ਚਲੀ ਜਾਊਗੀ। ਦੋਸਤੋ, ਅਸੀਂ ਇਸ ਤਰ੍ਹਾਂ ਠੱਗੇ ਜਾਂਦੇ ਆ, ਜਿਸ ਤਰ੍ਹਾਂ ਇਸ ਵਪਾਰੀ ਨੇ ਪਿੰਡ ਵਾਲਿਆਂ ਨੂੰ ਠੱਗਿਆ। ਤੇ ਦੋਸਤੋ, ਇਸ ਕਰਕੇ ਸਾਵਧਾਨ ਰਹੋ। ਜਿਹੜਾ ਬੰਦਾ ਇਹਨਾਂ ਕੰਪਨੀਆਂ ਦੇ ਹੱਥੇ ਚੜ੍ਹ ਜਾਂਦਾ ਆ, ਉਹ ਦੁਬਾਰਾ ਸਾਰੀ ਜ਼ਿੰਦਗੀ ਉੱਠ ਨਹੀਂ ਸਕਦਾ। ਤੇ ਦੋਸਤੋ, ਬਾਕੀ ਜੇ ਤੁਹਾਨੂੰ ਮੇਰੀਆਂ ਇਹ ਗੱਲਾਂ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਫਿਰ ਮੈਂ ਤੁਹਾਨੂੰ ਬਹੁਤ ਜਲਦੀ ਇੱਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ ਮਿਲੂੰਗਾ।